ਅੱਜ ਸਵੇਰੇ ਗਰੀਬ ਰੱਥ ਜਿਹੜੀ ਟ੍ਰੇਨ ਹੈ ਅੰਮ੍ਰਿਤਸਰ ਤੋਂ ਚੱਲਦੀ ਹੈ, ਸਾਰਸਾ ਜਾਣਾ ਸੀ ਇਹਨੇ, ਔਰ ਸਰਹਿੰਦ ਕੋਲ ਆ ਕੇ ਜਿਹੜੇ ਚਾਰ ਬੁੱਗੀਆਂ ਨੇ ਉਹਨਾਂ 'ਚ ਅੱਗ ਦੇਖੀ ਗਈ। ਜਿਹੜਾ ਝੰਡੀ ਦਿੰਦਾ ਉਹਨੇ ਜਿਹੜੇ ਨਾਲ ਦੇ ਨਾਲ ਇੰਟੀਮੇਸ਼ਨ ਦਿੱਤੀ ਟ੍ਰੇਨ ਦੇ ਕੈਪਟਨ ਨੂੰ ਕਿ ਬਈ ਸ- ਇਹ ਅੱਗ ਲੱਗੀ ਹੈ ਤੇ ਇੱਥੇ ਸਰਹਿੰਦ ਵਿਖੇ ਟ੍ਰੇਨ ਉਹਨਾਂ ਨੇ ਰੋਕੀ ਚੈਨ ਖਿੱਚ ਕੇ। ਔਰ ਸਭ ਤੋਂ ਵਧੀਆ ਇਹ ਗੱਲ ਰਹੀ ਕਿ ਇੱਥੇ ਸਥਾਨਕ ਲੋਕ ਵੀ ਮੌਜੂਦ ਸੀ, ਨਾਲ ਦੀ ਨਾਲ ਜਿਹੜਾ fire brigade municipal committee Sirhind ਹੈ ਉਹਨਾਂ ਨੇ ਵੀ ਬੜੀ ਹਿੰਮਤ ਕਰੀ, ਸਥਾਨਕ ਲੋਕਾਂ ਨੇ ਵੀ ਹਿੰਮਤ ਕਰੀ ਔਰ ਟ੍ਰੇਨ ਦੇ ਵਿੱਚ ਜਿਹੜੇ ਲੋਕ ਸੀ ਉਹਨਾਂ ਨੇ ਬੜੀ ਹਿੰਮਤ ਕਰੀ। ਚਾਰ ਬੁੱਗੀਆਂ ਨੂੰ ਜਿਹੜੀ ਅੱਗ ਲੱਗੀ ਸੀ, ਦੋ ਜ਼ਿਆਦਾ ਡੈਮੇਜ ਹੋਇਆ, ਦੋ ਜ਼ਿਆਦਾ ਝੁਲਸ ਗਈ ਔਰ ਉਹ ਨਾਮ ਤੇ ਇਹ ਰਹੀ ਕਿ ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਲੇਡੀਜ਼ ਝੁਲਸੀ ਹੈ, ਉਹਨੂੰ ਅਸੀਂ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਐਡਮਿਟ ਕਰਾਇਆ। ਬਾਕੀ ਲੋਕਾਂ ਦਾ ਸਮਾਨ ਸਾਰੇ ਹੀ ਝੁਲਸ ਗਿਆ, ਅੱਗ 'ਚ ਭੇਟ ਚੜ ਗਿਆ। ਇੱਕ ਮਿਲਿਆ ਸੀ ਵੀਰ, ਉਹ ਕਹਿੰਦਾ ਮੈਂ ਚਾਲੀ ਹਜ਼ਾਰ ਸੀ ਕਮਾ ਕੇ ਲਿਆ ਸੀ, ਉਹ ਆਪਣੇ ਬਿਹਾਰ ਨੂੰ ਜਾ ਰਿਹਾ ਸੀ, ਪਰ ਕੀਤਾ ਕੀ ਜਾ ਸਕਦਾ ਹੈ? ਮੈਂ ਅਹ, ਮਾਨਯੋਗ ਵੀ ਰੇਲ ਮੰਤਰੀ ਇੰਡੀਆ ਦੇ ਉਹਨਾਂ ਤੋਂ ਇਹ ਮੰਗ ਕਰਦਾ ਕਿ ਜਿਹੜੇ ਬੰਦਿਆਂ ਨਾਲ ਨੁਕਸਾਨ ਹੋਇਆ, ਕਈਆਂ ਦੇ ਸੱਟਾਂ ਵੀ ਲੱਗੀਆਂ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜਾ ਮ- ਮਾਲੀ ਨੁਕਸਾਨ ਵੀ ਹੋਇਆ ਉਹਦਾ ਵੀ ਮੁਆਵਜ਼ਾ ਰੇਲ ਮੰਤਰੀ ਦੇਵੇ। ਅੱਜ ਸਵੇਰੇ ਗਰੀਬ ਰੱਥ ਜਿਹੜੀ ਟ੍ਰੇਨ ਹੈ ਅੰਮ੍ਰਿਤਸਰ ਤੋਂ ਚੱਲਦੀ ਹੈ, ਸਾਰਸਾ ਜਾਣਾ ਸੀ ਇਹਨੇ, ਔਰ ਸਰਹਿੰਦ ਕੋਲ ਆ ਕੇ ਜਿਹੜੇ ਚਾਰ ਬੁੱਗੀਆਂ ਨੇ ਉਹਨਾਂ 'ਚ ਅੱਗ ਦੇਖੀ ਗਈ। ਜਿਹੜਾ ਝੰਡੀ ਦਿੰਦਾ ਉਹਨੇ ਜਿਹੜੇ ਨਾਲ ਦੇ ਨਾਲ ਇੰਟੀਮੇਸ਼ਨ ਦਿੱਤੀ ਟ੍ਰੇਨ ਦੇ ਕੈਪਟਨ ਨੂੰ ਕਿ ਬਈ ਸ- ਇਹ ਅੱਗ ਲੱਗੀ ਹੈ ਤੇ ਇੱਥੇ ਸਰਹਿੰਦ ਵਿਖੇ ਟ੍ਰੇਨ ਉਹਨਾਂ ਨੇ ਰੋਕੀ ਚੈਨ ਖਿੱਚ ਕੇ। ਔਰ ਸਭ ਤੋਂ ਵਧੀਆ ਇਹ ਗੱਲ ਰਹੀ ਕਿ ਇੱਥੇ ਸਥਾਨਕ ਲੋਕ ਵੀ ਮੌਜੂਦ ਸੀ, ਨਾਲ ਦੀ ਨਾਲ ਜਿਹੜਾ fire brigade municipal committee Sirhind ਹੈ ਉਹਨਾਂ ਨੇ ਵੀ ਬੜੀ ਹਿੰਮਤ ਕਰੀ, ਸਥਾਨਕ ਲੋਕਾਂ ਨੇ ਵੀ ਹਿੰਮਤ ਕਰੀ ਔਰ ਟ੍ਰੇਨ ਦੇ ਵਿੱਚ ਜਿਹੜੇ ਲੋਕ ਸੀ ਉਹਨਾਂ ਨੇ ਬੜੀ ਹਿੰਮਤ ਕਰੀ। ਚਾਰ ਬੁੱਗੀਆਂ ਨੂੰ ਜਿਹੜੀ ਅੱਗ ਲੱਗੀ ਸੀ, ਦੋ ਜ਼ਿਆਦਾ ਡੈਮੇਜ ਹੋਇਆ, ਦੋ ਜ਼ਿਆਦਾ ਝੁਲਸ ਗਈ ਔਰ ਉਹ ਨਾਮ ਤੇ ਇਹ ਰਹੀ ਕਿ ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਲੇਡੀਜ਼ ਝੁਲਸੀ ਹੈ, ਉਹਨੂੰ ਅਸੀਂ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਐਡਮਿਟ ਕਰਾਇਆ। ਬਾਕੀ ਲੋਕਾਂ ਦਾ ਸਮਾਨ ਸਾਰੇ ਹੀ ਝੁਲਸ ਗਿਆ, ਅੱਗ 'ਚ ਭੇਟ ਚੜ ਗਿਆ। ਇੱਕ ਮਿਲਿਆ ਸੀ ਵੀਰ, ਉਹ ਕਹਿੰਦਾ ਮੈਂ ਚਾਲੀ ਹਜ਼ਾਰ ਸੀ ਕਮਾ ਕੇ ਲਿਆ ਸੀ, ਉਹ ਆਪਣੇ ਬਿਹਾਰ ਨੂੰ ਜਾ ਰਿਹਾ ਸੀ, ਪਰ ਕੀਤਾ ਕੀ ਜਾ ਸਕਦਾ ਹੈ? ਮੈਂ ਅਹ, ਮਾਨਯੋਗ ਵੀ ਰੇਲ ਮੰਤਰੀ ਇੰਡੀਆ ਦੇ ਉਹਨਾਂ ਤੋਂ ਇਹ ਮੰਗ ਕਰਦਾ ਕਿ ਜਿਹੜੇ ਬੰਦਿਆਂ ਨਾਲ ਨੁਕਸਾਨ ਹੋਇਆ, ਕਈਆਂ ਦੇ ਸੱਟਾਂ ਵੀ ਲੱਗੀਆਂ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜਾ ਮ- ਮਾਲੀ ਨੁਕਸਾਨ ਵੀ ਹੋਇਆ ਉਹਦਾ ਵੀ ਮੁਆਵਜ਼ਾ ਰੇਲ ਮੰਤਰੀ ਦੇਵੇ।
ਅੱਜ ਸਵੇਰੇ ਗਰੀਬ ਰੱਥ ਜਿਹੜੀ ਟ੍ਰੇਨ ਹੈ ਅੰਮ੍ਰਿਤਸਰ ਤੋਂ ਚੱਲਦੀ ਹੈ, ਸਾਰਸਾ ਜਾਣਾ ਸੀ ਇਹਨੇ ਔਰ ਸਰਹਿੰਦ ਕੋਲ ਆ ਕੇ ਜਿਹੜੇ ਚਾਰ ਬੁੱਗੀਆਂ ਨੇ ਉਹਨਾਂ 'ਚ ਅੱਗ ਦੇਖੀ ਗਈ। ਜਿਹੜਾ ਝੰਡੀ ਦਿੰਦਾ ਉਹਨੇ ਜਿਹੜੇ ਨਾਲ ਦੇ ਨਾਲ ਇੰਟੀਮੇਸ਼ਨ ਦਿੱਤੀ ਟ੍ਰੇਨ ਦੇ ਕੈਪਟਨ ਨੂੰ ਕਿ ਬਈ ਸ- ਇਹ ਅੱਗ ਲੱਗੀ ਹੈ ਤੇ ਇੱਥੇ ਸਰਹਿੰਦ ਵਿਖੇ ਟ੍ਰੇਨ ਉਹਨਾਂ ਨੇ ਰੋਕੀ ਚੈਨ ਖਿੱਚ ਕੇ। ਔਰ ਸਭ ਤੋਂ ਵਧੀਆ ਇਹ ਗੱਲ ਰਹੀ ਕਿ ਇੱਥੇ ਸਥਾਨਕ ਲੋਕ ਵੀ ਮੌਜੂਦ ਸੀ, ਨਾਲ ਦੀ ਨਾਲ ਜਿਹੜਾ fire brigade municipal committee Sirhind ਹੈ ਉਹਨਾਂ ਨੇ ਵੀ ਬੜੀ ਹਿੰਮਤ ਕਰੀ, ਸਥਾਨਕ ਲੋਕਾਂ ਨੇ ਵੀ ਹਿੰਮਤ ਕਰੀ ਔਰ ਟ੍ਰੇਨ ਦੇ ਵਿੱਚ ਜਿਹੜੇ ਲੋਕ ਸੀ ਉਹਨਾਂ ਨੇ ਬੜੀ ਹਿੰਮਤ ਕਰੀ। ਚਾਰ ਬੁੱਗੀਆਂ ਨੂੰ ਜਿਹੜੀ ਅੱਗ ਲੱਗੀ ਸੀ, ਦੋ ਜ਼ਿਆਦਾ ਡੈਮੇਜ ਹੋਇਆ, ਦੋ ਨੂੰ ਜ਼ਿਆਦਾ ਝੁਲਸ ਗਈ ਔਰ ਉਹ ਨਾਮ ਤੇ ਇਹ ਰਹੀ ਕਿ ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਲੇਡੀਜ਼ ਝੁਲਸੀ ਹੈ, ਉਹਨੂੰ ਅਸੀਂ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਐਡਮਿਟ ਕਰਾਇਆ। ਬਾਕੀ ਲੋਕਾਂ ਦਾ ਸਮਾਨ ਸਾਰੇ ਹੀ ਝੁਲਸ ਗਿਆ, ਅੱਗ 'ਚ ਭੇਟ ਚੜ ਗਿਆ। ਇੱਕ ਮਿਲਿਆ ਸੀ ਵੀਰ, ਉਹ ਕਹਿੰਦਾ ਮੈਂ ਚਾਲੀ ਹਜ਼ਾਰ ਸੀ ਕਮਾ ਕੇ ਲਿਆ ਸੀ, ਉਹ ਆਪਣੇ ਬਿਹਾਰ ਨੂੰ ਜਾ ਰਿਹਾ ਸੀ, ਪਰ ਕੀਤਾ ਕੀ ਜਾ ਸਕਦਾ ਹੈ? ਮੈਂ ਅਹ, ਮਾਨਯੋਗ ਵੀ ਰੇਲ ਮੰਤਰੀ ਇੰਡੀਆ ਦੇ ਉਹਨਾਂ ਤੋਂ ਇਹ ਮੰਗ ਕਰਦਾ ਕਿ ਜਿਹੜੇ ਬੰਦਿਆਂ ਨਾਲ ਨੁਕਸਾਨ ਹੋਇਆ, ਕਈਆਂ ਦੇ ਸੱਟਾਂ ਵੀ ਲੱਗੀਆਂ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜਾ ਮ- ਮਾਲੀ ਨੁਕਸਾਨ ਵੀ ਹੋਇਆ ਉਹਦਾ ਵੀ ਮੁਆਵਜ਼ਾ ਰੇਲ ਮੰਤਰੀ ਦੇਵੇ। ਅੱਜ ਸਵੇਰੇ ਗਰੀਬ ਰੱਥ ਜਿਹੜੀ ਟ੍ਰੇਨ ਹੈ ਅੰਮ੍ਰਿਤਸਰ ਤੋਂ ਚੱਲਦੀ ਹੈ, ਸਾਰਸਾ ਜਾਣਾ ਸੀ ਇਹਨੇ ਔਰ ਸਰਹਿੰਦ ਕੋਲ ਆ ਕੇ ਜਿਹੜੇ ਚਾਰ ਬੁੱਗੀਆਂ ਨੇ ਉਹਨਾਂ 'ਚ ਅੱਗ ਦੇਖੀ ਗਈ। ਜਿਹੜਾ ਝੰਡੀ ਦਿੰਦਾ ਉਹਨੇ ਜਿਹੜੇ ਨਾਲ ਦੇ ਨਾਲ ਇੰਟੀਮੇਸ਼ਨ ਦਿੱਤੀ ਟ੍ਰੇਨ ਦੇ ਕੈਪਟਨ ਨੂੰ ਕਿ ਬਈ ਸ- ਇਹ ਅੱਗ ਲੱਗੀ ਹੈ ਤੇ ਇੱਥੇ ਸਰਹਿੰਦ ਵਿਖੇ ਟ੍ਰੇਨ ਉਹਨਾਂ ਨੇ ਰੋਕੀ ਚੈਨ ਖਿੱਚ ਕੇ। ਔਰ ਸਭ ਤੋਂ ਵਧੀਆ ਇਹ ਗੱਲ ਰਹੀ ਕਿ ਇੱਥੇ ਸਥਾਨਕ ਲੋਕ ਵੀ ਮੌਜੂਦ ਸੀ, ਨਾਲ ਦੀ ਨਾਲ ਜਿਹੜਾ fire brigade municipal committee Sirhind ਹੈ ਉਹਨਾਂ ਨੇ ਵੀ ਬੜੀ ਹਿੰਮਤ ਕਰੀ, ਸਥਾਨਕ ਲੋਕਾਂ ਨੇ ਵੀ ਹਿੰਮਤ ਕਰੀ ਔਰ ਟ੍ਰੇਨ ਦੇ ਵਿੱਚ ਜਿਹੜੇ ਲੋਕ ਸੀ ਉਹਨਾਂ ਨੇ ਬੜੀ ਹਿੰਮਤ ਕਰੀ। ਚਾਰ ਬੁੱਗੀਆਂ ਨੂੰ ਜਿਹੜੀ ਅੱਗ ਲੱਗੀ ਸੀ, ਦੋ ਜ਼ਿਆਦਾ ਡੈਮੇਜ ਹੋਇਆ, ਦੋ ਨੂੰ ਜ਼ਿਆਦਾ ਝੁਲਸ ਗਈ ਔਰ ਉਹ ਨਾਮ ਤੇ ਇਹ ਰਹੀ ਕਿ ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਲੇਡੀਜ਼ ਝੁਲਸੀ ਹੈ, ਉਹਨੂੰ ਅਸੀਂ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਐਡਮਿਟ ਕਰਾਇਆ। ਬਾਕੀ ਲੋਕਾਂ ਦਾ ਸਮਾਨ ਸਾਰੇ ਹੀ ਝੁਲਸ ਗਿਆ, ਅੱਗ 'ਚ ਭੇਟ ਚੜ ਗਿਆ। ਇੱਕ ਮਿਲਿਆ ਸੀ ਵੀਰ, ਉਹ ਕਹਿੰਦਾ ਮੈਂ ਚਾਲੀ ਹਜ਼ਾਰ ਸੀ ਕਮਾ ਕੇ ਲਿਆ ਸੀ, ਉਹ ਆਪਣੇ ਬਿਹਾਰ ਨੂੰ ਜਾ ਰਿਹਾ ਸੀ, ਪਰ ਕੀਤਾ ਕੀ ਜਾ ਸਕਦਾ ਹੈ? ਮੈਂ ਅਹ, ਮਾਨਯੋਗ ਵੀ ਰੇਲ ਮੰਤਰੀ ਇੰਡੀਆ ਦੇ ਉਹਨਾਂ ਤੋਂ ਇਹ ਮੰਗ ਕਰਦਾ ਕਿ ਜਿਹੜੇ ਬੰਦਿਆਂ ਨਾਲ ਨੁਕਸਾਨ ਹੋਇਆ, ਕਈਆਂ ਦੇ ਸੱਟਾਂ ਵੀ ਲੱਗੀਆਂ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜਾ ਮ- ਮਾਲੀ ਨੁਕਸਾਨ ਵੀ ਹੋਇਆ ਉਹਦਾ ਵੀ ਮੁਆਵਜ਼ਾ ਰੇਲ ਮੰਤਰੀ ਦੇਵੇ।
ਅੱਜ ਸਵੇਰੇ ਗਰੀਬ ਰੱਥ ਜਿਹੜੀ ਟ੍ਰੇਨ ਹੈ ਅੰਮ੍ਰਿਤਸਰ ਤੋਂ ਚੱਲਦੀ ਹੈ, ਸਾਰਸਾ ਜਾਣਾ ਸੀ ਇਹਨੇ, ਔਰ ਸਰਹਿੰਦ ਕੋਲ ਆ ਕੇ ਜਿਹੜੇ ਚਾਰ ਬੁੱਗੀਆਂ ਨੇ ਉਹਨਾਂ 'ਚ ਅੱਗ ਦੇਖੀ ਗਈ। ਜਿਹੜਾ ਝੰਡੀ ਦਿੰਦਾ ਉਹਨੇ ਜਿਹੜੇ ਨਾਲ ਦੇ ਨਾਲ ਇੰਟੀਮੇਸ਼ਨ ਦਿੱਤੀ ਟ੍ਰੇਨ ਦੇ ਕੈਪਟਨ ਨੂੰ ਕਿ ਬਈ ਸ- ਇਹ ਅੱਗ ਲੱਗੀ ਹੈ, ਤੇ ਇੱਥੇ ਸਰਹਿੰਦ ਵਿਖੇ ਟ੍ਰੇਨ ਉਹਨਾਂ ਨੇ ਰੋਕੀ ਚੈਨ ਖਿੱਚ ਕੇ। ਔਰ ਸਭ ਤੋਂ ਵਧੀਆ ਇਹ ਗੱਲ ਰਹੀ ਕਿ ਇੱਥੇ ਸਥਾਨਕ ਲੋਕ ਵੀ ਮੌਜੂਦ ਸੀ, ਨਾਲ ਦੀ ਨਾਲ ਜਿਹੜਾ fire brigade municipal committee Sirhind ਹੈ ਉਹਨਾਂ ਨੇ ਵੀ ਬੜੀ ਹਿੰਮਤ ਕਰੀ, ਸਥਾਨਕ ਲੋਕਾਂ ਨੇ ਵੀ ਹਿੰਮਤ ਕਰੀ ਔਰ ਟ੍ਰੇਨ ਦੇ ਵਿੱਚ ਜਿਹੜੇ ਲੋਕ ਸੀ ਉਹਨਾਂ ਨੇ ਬੜੀ ਹਿੰਮਤ ਕਰੀ। ਚਾਰ ਬੁੱਗੀਆਂ ਨੂੰ ਜਿਹੜੀ ਅੱਗ ਲੱਗੀ ਸੀ, ਦੋ ਜ਼ਿਆਦਾ ਡੈਮੇਜ ਹੋਇਆ, ਦੋ ਨੂੰ ਜ਼ਿਆਦਾ ਝੁਲਸ ਗਈ ਔਰ ਉਹ ਨਾਮ ਤੇ ਇਹ ਰਹੀ ਕਿ ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਲੇਡੀਜ਼ ਝੁਲਸੀ ਹੈ, ਉਹਨੂੰ ਅਸੀਂ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਐਡਮਿਟ ਕਰਾਇਆ। ਬਾਕੀ ਲੋਕਾਂ ਦਾ ਸਮਾਨ ਸਾਰੇ ਹੀ ਝੁਲਸ ਗਿਆ, ਅੱਗ 'ਚ ਭੇਟ ਚੜ ਗਿਆ। ਇੱਕ ਮਿਲਿਆ ਸੀ ਵੀਰ, ਉਹ ਕਹਿੰਦਾ ਮੇਰਾ ਚਾਲੀ ਹਜ਼ਾਰ ਸੀ ਕਮਾ ਕੇ ਲਿਆ ਸੀ, ਉਹ ਆਪਣੇ ਬਿਹਾਰ ਨੂੰ ਜਾ ਰਿਹਾ ਸੀ, ਪਰ ਕੀਤਾ ਕੀ ਜਾ ਸਕਦਾ ਹੈ। ਮੈਂ ਅਹ, ਮਾਨਯੋਗ ਵੀ ਰੇਲ ਮੰਤਰੀ ਇੰਡੀਆ ਦੇ ਉਹਨਾਂ ਤੋਂ ਇਹ ਮੰਗ ਕਰਦਾ ਕਿ ਜਿਹੜੇ ਬੰਦਿਆਂ ਨਾਲ ਨੁਕਸਾਨ ਹੋਇਆ, ਕਈਆਂ ਦੇ ਸੱਟਾਂ ਵੀ ਲੱਗੀਆਂ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜਾ ਮ- ਮਾਲੀ ਨੁਕਸਾਨ ਵੀ ਹੋਇਆ ਉਹਦਾ ਵੀ ਮੁਆਵਜ਼ਾ ਰੇਲ ਮੰਤਰੀ ਦੇਵੇ।